ਵਰਕਰ ਸ਼੍ਰੋਮਣੀ ਅਕਾਲੀ ਦਲ, ਸਾਰਿਆਂ ਨੂੰ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਸਾਧ ਸੰਗਤ ਨੂੰ, ਦੇਸ਼ ਵਿਦੇਸ਼ ਇੱਥੇ ਵਸਦੇ ਸਾਰੇ ਪੰਜਾਬੀਆਂ ਨੂੰ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਗੁਰੂ ਨਾਨਕ ਦੇਵ ਜੀ ਜਿੱਥੇ ਸਿੱਖਾਂ ਦੇ ਪਹਿਲੇ ਗੁਰੂ ਹੋਏ ਆ, ਉੱਥੇ ਉਹ ਹਿੰਦੂ ਔਰ ਮੁਸਲਮਾਨ ਸਾਰੇ ਉਹਨੂੰ ਆਪਣਾ ਪੀਰ ਮੰਨਦੇ ਸੀਗੇ। ਸਰਬ ਸਾਂਝੀਵਾਲਤਾ ਦਾ ਵੀ ਉਪਦੇਸ਼ ਦਿੱਤਾ। ਔਰ ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ, ਬਹੁਤ ਕੂੜ ਦਾ ਪ੍ਰਸਾਰ ਸੀਗਾ, ਲੋਕਾਂ ਦਾ ਜੀਣਾ ਬਹੁਤ ਔਖਾ ਸੀਗਾ। ਜਿੱਥੇ ਤੱਕ ਉਹ ਗੁਰੂ ਹੋਇਆ, ਉੱਥੇ ਸਮਾਜ ਸੇਵਕ ਵੀ ਹੋਇਆ। ਬਹੁਤ ਵਧੀਆ ਉਹਨਾਂ ਨੇ ਇਹੋ ਜਿਹੀਆਂ ਕੁਰੀਤੀਆਂ ਨੂੰ ਦੂਰ ਕੀਤਾ ਜਿਹੜੀਆਂ ਅਸੀਂ ਸੋਚ ਨਹੀਂ ਸਕਦੇ। ਇਸਤਰੀਆਂ ਦੀ ਖਾਸ ਕਰਕੇ ਸਤੀ ਪ੍ਰਥਾ ਨੂੰ ਉਹਨਾਂ ਨੇ ਖਤਮ ਕੀਤਾ। ਉਹਨਾਂ ਨੇ ਕਿਹਾ, "ਸੋ ਕਿਉ ਮੰਦਾ ਆਖੀਐ ਜਿਸ ਜੰਮਹਿ ਰਾਜਾਨ।" ਜਿਹਨੇ ਰਾਜੇ ਮਹਾਰਾਜਾ ਪੈਦਾ ਕੀਤੇ ਆ, ਉਹਨਾਂ ਤੇ ਅਤਿਆਚਾਰ ਨਹੀਂ ਹੋਣਾ ਚਾਹੀਦਾ। ਔਰ ਗੁਰੂ ਨਾਨਕ ਦੇਵ ਜੀ ਦੇ ਜਿੰਨੀਆਂ ਵੀ ਸਿਫਤਾਂ ਨਾਮ ਲੇਵਾ ਉਹਨਾਂ ਦੀਆਂ ਹੈਗੀਆਂ, ਉਹਨਾਂ ਦੇ ਮਾਰਗ ਤੇ ਚੱਲਦੀਆਂ। ਗੁਰੂ ਨਾਨਕ ਦੇਵ ਜੀ ਨੇ ਸਾਨੂੰ ਬਹੁਤ ਵਹਿਮਾਂ ਭਰਮਾਂ ਤੋਂ ਦੂਰ ਕੀਤਾ ਔਰ ਉਹਨਾਂ ਨੇ ਜ਼ਿੰਦਗੀ ਜਿਊਣ ਦਾ ਬੜਾ ਇੱਕ ਸਰਲ ਉਪਾਅ ਦੱਸਿਆ। ਗੁਰੂ ਨਾਨਕ ਜੀ ਨੇ ਕਿਹਾ ਸੀ, "ਕਿਰਤ ਕਰੋ, ਨਾਮ ਜਪੋ ਔਰ ਵੰਡ ਛਕੋ।" ਔਰ ਜਿਹੜਾ ਇਹ ਤਿੰਨ ਚੀਜ਼ਾਂ ਨੂੰ ਅਪਣਾ ਲੈਂਦਾ, ਉਹਦਾ ਜੀਵਨ ਸਫਲ ਹੁੰਦਾ। ਸਭ ਤੋਂ ਪਹਿਲਾਂ ਉਹਨੇ ਕਿਰਤ ਨੂੰ, ਕੰਮ ਨੂੰ ਉਤਸ਼ਾਹ ਕੀਤਾ। ਉਸ ਤੋਂ ਬਾਅਦ ਉਹਨੇ ਕਿਹਾ, ਪ੍ਰਭੂ ਦਾ ਨਾਮ ਜਪੋ ਤੇ ਸ਼ੁਕਰ ਕਰੋ। ਫਿਰ ਉਸ ਤੋਂ ਬਾਅਦ ਕਿਹਾ, ਜੇ ਕੁਛ ਹੈਗਾ, ਸਾਧ ਸੰਗਤ ਚ ਵੰਡ ਕੇ ਖਾ ਲਓ ਔਰ ਗਰੀਬ ਦੀ ਮਦਦ ਕਰੋ। ਜੇ ਆਪਾਂ ਆਪਣਾ ਜੀਵਨ ਵਧੀਆ ਸਵਾਰਨ ਨੂੰ ਬਣਾਉਣਾ ਆ ਤੇ ਗੁਰੂ ਸਾਹਿਬ ਦੇ ਦੱਸੇ ਹੋਏ ਦਿਸ਼ਾ ਤੇ ਚੱਲਾਂਗੇ ਤਾਂ ਆਪਾਂ ਨੂੰ ਕਿਸੇ ਕਿਸਮ ਦੇ ਰਸਤੇ 'ਚ ਕੋਈ ਰੁਕਾਵਟ ਨਹੀਂ ਆਊਗੀ। ਸੋ ਮੈਂ ਆਸ ਕਰਦਾ ਸਾਰੇ ਉਹਨੂੰ ਗੁਰੂ ਸਾਹਿਬ ਦੇ ਦੱਸੇ ਦਰਸਾਏ ਤੇ ਚੱਲੋ ਔਰ ਸਾਰਿਆਂ ਜਗਤ ਵਿੱਚ ਬੈਠੇ ਸਿੱਖਾਂ ਨੂੰ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।